ਇਹ ਗੁਰਦੁਆਰਾ ਕੀ ਹੈ? ਹਾਂਜੀ, ਤੇ ਤੁਸੀਂ ਉੱਦਾਂ ਹੀ ਮੱਥਾ ਟੇਕੀ, ਸਿਰ ਨਹੀਂ ਕੱਜਣਾ?
ਕੋਈ ਮੈਂ ਰੁਮਾਲ ਦੇ। ਰੁਮਾਲ ਦੇ ਕਿੱਥੇ ਵੀਰ?
ਚਲੋ ਸੰਗਤ ਜੀ, ਉੱਦਾਂ ਹੀ ਮੱਥਾ ਟੇਕ ਗਿਆ, ਹੁਣ ਰੁਮਾਲ ਲੱਭੀ ਜਾਣ ਡਿਆ। ਇਹ ਮਰਿਆਦਾ ਵੀ ਚੀਜ਼ ਹੁੰਦੀ ਕੋਈ।
ਹਾਂਜੀ ਹਾਂਜੀ, ਉਹ ਮੈਂ ਭੁੱਲ ਗਿਆ, ਮੈਂ ਵੀ ਰੁਮਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜਾਓ ਅੰਦਰ, ਨੇੜੇ ਹੋ ਜਾਓ, ਨੇੜੇ ਹੋ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਦਰ ਹੋ ਕੇ ਬਣਾਓ।
ਦੇਖੋ ਸੰਗਤ ਜੀ, ਸ਼ਿਵ ਜੀ ਦਾ ਮੰਦਿਰ, ਮੂਰਤੀਆਂ ਵਗੈਰਾ। ਜੇ ਇਹਨਾਂ ਨੇ ਮੂਰਤੀਆਂ ਨਹੀਂ ਪੂਜਣਾ ਤਾਂ ਫਿਰ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੀ ਕੰਮ ਹੈ ਇੱਥੇ? ਮੂਰਤੀ ਪੂਜਾ ਹੀ ਕਰਨ ਫਿਰ। ਅਜੇ ਕਹਿੰਦੇ ਕਿ ਮਹਾਰਾਜ ਦਾ ਸਰੂਪ ਨਾ ਲੈ ਕੇ ਜਾਓ ਇੱਥੇ। ਵਾਹਿਗੁਰੂ। ਮਾਸਾ ਨਹੀਂ ਕਿਤੇ, ਮਾਸਾ ਨਹੀਂ ਕਿਤੇ ਭੈ ਆਉਂਦਾ ਮਹਾਰਾਜ ਕੋਲ। ਮਨ ਮੱਤ ਚੱਲ ਰਹੀ ਹੈ ਪੂਰੀ। ਵਾਹਿਗੁਰੂ।
ਕਰਮਾ ਕਰੋ।
ਸਾਲਿਆ ਦੇਖ ਤੈਨੂੰ ਗੁਰੂ ਸਾਹਿਬ ਨੇ ਬਣਾਇਆ ਕਿੱਦਾਂ ਦਾ ਗੱਡੂ ਜਿਹਾ।
ਜਦੋਂ ਸਹੀ ਹੁੰਦਾ ਤੇ ਫਿਰ ਤੂੰ ਆਸਮਾਨ ਉੱਤੇ ਲੱਗੇ।
ਹਲੇ ਚੱਲ ਚੱਲ, ਥੱਕ
ਹਾਲੇ ਪੰਜ ਚਾਰ
ਵਾਹਿਗੁਰੂ ਜੀ ਕਾ
ਨਾ ਹਲੇ।
ਹੋਰ ਕਰਨੀ ਹਲੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਘਰ ਦੇ ਪਰਿਕਰਮਾ ਕਰ ਰਿਹਾ, ਇਹ ਮਸੰਦ ਆ ਜੀ।
ਕੁੜੀਆ ਰਾਵਣ ਦੀ ਅੰਸ਼ ਚੋਂ ਤੁਸੀਂ ਤਾਂ।
ਭਾਈ ਸਾਹਿਬ, ਮਾੜਾ ਖਾਲਸਾ ਜੀ ਨੂੰ ਪਿੱਛੇ ਰੱਖਿਓ ਮਾੜਾ ਜਿਹਾ।
ਕੋਈ ਨਹੀਂ, ਕੋਈ ਨਹੀਂ, ਅਸੀਂ ਕੋਲ ਆ।
ਗ੍ਰੰਥੀ ਸਿੰਘ ਤੇ ਥੱਪੜ ਮਾਰ ਕੇ ਘੋਰ ਬੇਅਦਬੀ ਕੀਤੀ ਦੁਸ਼ਟ ਨੇ।
ਪੰਜ ਚੱਕਰ ਲਾ ਦੇ।
ਇਹਦਾ ਮੁੰਡਾ ਕਿੱਥੇ, ਬੱਚੇ ਕਿੱਥੇ ਹੁੰਦੇ?